ਅੱਜ ਇੱਕ ਕੰਪਲੇਨ ਆਈ ਸੀ ਸਾਡੇ ਕੋਲ 22 ਤਰੀਕ ਨੂੰ, ਜਿਹਦੇ ਇੱਕ NRI ਲੜਕੀ ਸੀ, ਉਹਦਾ ਇੱਕ ਬੈਗ ਸਨੈਚ ਕੀਤਾ ਤਿੰਨ ਲੜਕਿਆਂ ਨੇ, ਜਿਹਦੇ ਕਾਰਨ ਉਹ ਆਟੋ ਵਿੱਚੋਂ ਡਿੱਗ ਗਈ ਸੀ।
ਜੀ।
ਇਹਦੇ ਵਿੱਚ ਕਾਰਵਾਈ ਕਰਦਿਆਂ ਆਪਾਂ ਮਾਮਲਾ ਦਰਜ ਕੀਤਾ, FIR 168 number ਦਰਜ ਕੀਤੀ ਸੀਗੀ। ਉਸ ਦੇ ਵਿੱਚ ਜਦੋਂ ਸਨੈਚਿੰਗ ਦੇ ਵਿੱਚ ਇਸਦਾ ਇੱਕ ਪਾਸਪੋਰਟ ਅਤੇ ਕੁਝ ਕ੍ਰੈਡਿਟ ਕਾਰਡ ਸੀਗੀ ਅਤੇ ਕੁਝ 2-3 ਹਜ਼ਾਰ ਰੁਪਇਆ ਸੀਗਾ ਉਹਦੇ ਪਰਸ ਦੇ ਵਿੱਚ, ਜੋ ਕਿ ਉਹ ਸਨੈਚ ਕਰਕੇ ਲੈ ਕੇ ਗਏ। ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਇੱਕ ਰੋਹਨ ਨਾਮ ਦਾ ਲੜਕਾ ਸੀਗਾ ਜੋ ਇਨਵੋਲਵ ਸੀ ਸਨੈਚਿੰਗ ਦੇ ਵਿੱਚ, ਉਹਨੂੰ ਕਾਬੂ ਕੀਤਾ ਅਤੇ ਕੱਲ੍ਹ ਆਪਾਂ ਇੱਕ ਲੜਕਾ ਸ਼ਿਵਪਾਲ ਹੈ, ਜਿਹਨੂੰ ਆਪਾਂ ਅਰੈਸਟ ਕੀਤੀ ਹੈ ਜੀ।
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 ਅਤੇ ਸਰ, ਉਹਨੂੰ ਪਾਸਪੋਰਟ ਵਗੈਰਾ ਮਿਲ ਗਿਆ ਲੜਕੀ ਨੂੰ ਜਾਂ ਕਿੱਦਾਂ?
ਇਹ ਪਹਿਲਾਂ ਵੀ ਇਹਨਾਂ ਦੇ ਮਾਮਲੇ ਦਰਜ ਲੜਕਿਆਂ ਨੇ ਇਹਨਾਂ ਦਾ ਪਾਸਪੋਰਟ ਜਿਹੜਾ ਸੀਗਾ, ਜੋ ਇਹਨਾਂ ਨੇ ਪੈਸੇ ਕੱਢ ਕੇ ਉਹ ਕਿਤੇ ਸੁੱਟ ਦਿੱਤਾ ਸੀਗਾ।
ਜੀ।
ਹਾਂਜੀ, ਇਹਨਾਂ ਨੂੰ ਦੁਬਾਰਾ ਮਿਲਿਆ ਨਹੀਂ ਪਾਸਪੋਰਟ ਉਸਦਾ।
ਸਰ, ਉਮਰ ਕਿੰਨੀ ਹੈ ਲੜਕਿਆਂ ਦੀ ਜਿਨ੍ਹਾਂ ਨੂੰ ਅਰੈਸਟ ਕੀਤਾ?
25 ਤੋਂ 30 ਸਾਲ ਲੜਕੀ ਦੇ ਉਮਰ ਹੈ ਜੀ।
ਜੀ।
ਜਿਹੜੀ ਜਿਹਨਾਂ ਸਨੈਚਿੰਗ ਕੀਤੀ ਲੜਕਿਆਂ ਨੇ, 18 ਤੋਂ 20 ਸਾਲ ਦੇ।
ਹਾਂਜੀ। ਠੀਕ ਹੈ ਸਰ, ਉਹ ਹੁਣ ਜੇਲ੍ਹ 'ਚ ਹੈ?
ਨਹੀਂ, ਸਾਡੇ ਕੋਲ ਹੈਗੇ ਹਾਲੇ, ਆਪਾਂ ਅੱਜ ਪੇਸ਼ ਕਰਾਵਾਂਗੇ ਜੱਜ ਸਾਹਿਬ ਦੇ। ਇੱਕ ਲੜਕਾ ਇਹਨਾਂ ਵਿੱਚੋਂ ਜੋ ਰੋਹਨ ਹੈ, ਆਲਰੇਡੀ ਜੇਲ੍ਹ 'ਚ ਜੀ।
ਬੈਕਗਰਾਊਂਡ ਕੀ ਸਰ? ਜੀ। ਬੈਕਗਰਾਊਂਡ ਕੀ ਸਰ?
ਇਹ ਲੜਕੇ ਜੀ 18-20 ਸਾਲ ਦੇ, ਪਹਿਲਾਂ ਤਾਂ ਇਹਨਾਂ ਦੇ ਪਰਚੇ ਦਰਜ ਨੇ, ਇੱਕ ਦੋ ਸਨੈਚਿੰਗ ਚੋਰੀਆਂ ਦੇ ਪਰਚੇ ਦਰਜ ਨੇ।
ਜੀ।
ਇਹ ਆਮ ਤੌਰ 'ਤੇ ਜਿਹੜੇ ਬਾਰਡਰ 'ਤੇ ਜਿਹੜੇ ਲੋਕੀ ਜਾਂਦੇ ਨੇ, ਉਹਨਾਂ ਦੀ ਸਨੈਚਿੰਗ ਕਰਦੇ ਸੀਗੇ।
ਜੀ। ਜੀ।
ਇਹਨਾਂ ਤੋਂ ਹਾਲੇ ਤੱਕ ਸਾਨੂੰ ਰਿਕਵਰੀ ਹੋਈ 6 ਮੋਬਾਈਲ ਅਤੇ ਇੱਕ ਲੈਪਟਾਪ ਰਿਕਵਰ ਹੋਇਆ।
ਜੀ। ਸਰ, ਜਿਹੜੀ NRI ਲੜਕੀ ਹੈ, ਉਹ ਹੁਣ ਇਸ ਸਮੇਂ ਕਿੱਥੇ, ਉਹਨੂੰ ਕਿਸ ਤਰ੍ਹਾਂ ਵਾਪਸ ਭੇਜਿਆ ਜਾਏਗਾ ਜੇ ਅਗਰ ਉਹਦਾ ਪਾਸਪੋਰਟ ਨਹੀਂ ਹੈ ਉਸ ਕੋਲ?
ਇਹ ਜੀ ਐਮਬੈਸੀ ਨਾਲ ਤਾਲਮੇਲ ਕਰ ਰਹੇ ਇਹਨਾਂ ਨੂੰ ਉੱਥੋਂ, ਜਿਸ ਤਰ੍ਹਾਂ ਹੁਣ ਆਪਾਂ ਕਾਰਵਾਈ ਕੀਤੀ ਤਾਂ FIR ਦਰਜ ਆ, ਉਹਦੇ ਬਿਹਾਫ 'ਤੇ ਇਹਨਾਂ ਨੂੰ ਇੱਕ ਪਾਸਪੋਰਟ।